ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਉਹ ਪਹਿਲਾਂ ਏਅਰਪੋਰਟ ਤੇ ਵੀ ਆਏ ਸ਼ਾਮੀ, ਸਾਰਾ ਰੋਟੀ ਪਾਣੀ ਦਾ, ਹਰ ਚੀਜ਼ ਦਾ ਪ੍ਰਬੰਧ ਜਿਹੜਾ ਦੇਖ ਕੇ ਗਏ। ਫਿਰ ਸਾਡੀ ਡਿਊਟੀ ਸੀਗੀ। ਪਿਛਲੀ ਵਾਰ ਵੀ ਜਦੋਂ ਆਏ ਪਹਿਲਾ ਜਹਾਜ਼ ਵੀ, ਉਦੋਂ ਵੀ ਅਸੀਂ ਰਾਤ ਤੁਹਾਡੀ ਹੈਲਪ ਵਾਸਤੇ ਸਰਕਾਰ ਵੱਲੋਂ ਇੱਥੇ ਸੀਗੇ, ਅੱਜ ਵੀ ਇੱਥੇ। ਦੇਖੋ, ਹੋਇਆ ਤਾਂ ਮਤਲਬ ਤੁਹਾਡੇ ਨਾਲ ਇੰਨੇ ਤੁਸੀਂ ਪੈਸੇ ਵਗੈਰਾ ਲਾ ਕੇ ਗਏ ਸੀਗੇ ਬੰਦੇ, ਬੜਾ ਸੰਕਟਮਈ ਟਾਈਮ ਹੈ ਤੁਹਾਡੀ ਲਾਈਫ ਤੇ, ਤੁਹਾਡੇ ਤੇ, ਤੁਹਾਡੀ ਫੈਮਿਲੀ ਤੇ, ਤੁਹਾਡਾ ਨਾ ਆਰਥਿਕ ਤੌਰ ਤੇ ਨੁਕਸਾਨ ਵੀ ਹੋ ਗਿਆ। ਬਸ ਅਸੀਂ ਤੁਹਾਨੂੰ ਕਹਿਣ ਆਏ ਹਾਂ ਕਿ ਥੋੜਾ ਦਿਲ ਨਹੀਂ ਛੱਡਣਾ। ਬੰਦਾ ਡਿੱਗ ਡਿੱਗ ਕੇ ਜਵਾਨ ਹੁੰਦਾ, ਵੱਡੀਆਂ ਵੱਡੀਆਂ ਮੁਸ਼ਕਲਾਂ ਆਉਂਦੀਆਂ, ਵੱਡੇ ਕਈ ਵਾਰ ਵੱਡੇ ਸੰਘਰਸ਼ਾਂ ਦੇ ਵਿੱਚੋਂ ਬੰਦੇ ਨੂੰ ਲੰਘਣਾ ਪੈਂਦਾ। ਸੋ ਜੇ ਦਿਲ ਛੱਡ ਦਈਏ ਤਾਂ ਫਿਰ ਕੁਛ ਨਹੀਂ ਹੁੰਦਾ। ਆਪਾਂ ਅੱਗੇ- ਅੱਗੇ ਲਈ ਸੋਚਣਾ, ਜੋ ਪਿੱਛੇ ਆਪਣੇ ਨਾਲ ਹੋ ਗਿਆ ਉਹ ਉਹ ਭੁੱਲ ਜਾਣਾ ਆਪਾਂ। ਅਸੀਂ ਤੁਹਾਡੇ ਨਾਲ ਖੜੇ ਹਾਂ, ਚਟਾਨ ਦੀ ਤਰ੍ਹਾਂ ਸਰਕਾਰ ਖੜੀ ਹੈ।
ਮੈਂ ਛੇ ਤਰੀਕ ਨੂੰ ਗਿਆ ਸੀ ਇੱਥੋਂ।
ਛੇ ਤਰੀਕ ਨੂੰ?
ਹਾਂਜੀ, ਜਨਵਰੀ।
ਛੇ ਦਸੰਬਰ, ਜਨਵਰੀ।
ਜਨਵਰੀ, ਹਾਂਜੀ।
ਜਨਵਰੀ ਨੂੰ। ਤੁਸੀਂ ਕਿਹੜੇ ਵਾਇਆ ਗਏ?
ਮੈਂ ਮਾਲਟਾ ਗਿਆ ਜੀ।
ਮਾਲਟਾ?
ਹਾਂਜੀ।
ਅੱਛਾ, ਜਾਂਦੇ ਹੀ ਫੜੇ ਗਏ ਬਾਰਡਰ?
ਹਾਂਜੀ, ਉੱਥੇ ਵੀ ਉਹਨਾਂ ਨੇ ਕੈਂਪ 'ਚ ਰੱਖਿਆ।
ਹਾਂ।
ਤੇ ਉਸ ਤੋਂ ਬਾਅਦ ਸਿੱਧੇ ਹੁਣ ਇੱਥੇ ਆਏ ਮਿਲਟਰੀ ਦੇ ਜਹਾਜ਼।
ਅੱਛਾ, ਤੁਹਾਡਾ ਸ਼ੁਭ ਨਾਮ?
ਮੇਰਾ ਪ੍ਰਦੀਪ।
ਪ੍ਰਦੀਪ?
ਹਾਂਜੀ, ਪ੍ਰਦੀਪ ਸਿੰਘ।
ਕਿਹੜਾ ਗੁਰਦਾਸਪੁਰ, ਕਿਹੜਾ ਪਿੰਡ?
ਮੇਰਾ ਖਾਨੋਵਾਲ।
ਖਾਨੋਵਾਲ।
ਹਾਂਜੀ।
ਇਹ ਕਿੱਥੇ ਜੀ ਪੈਂਦਾ ਖਾਨੋਵਾਲ?
ਇਹ ਕਲਾਨੌਰ ਰੋਡ ਤੇ।
ਕਲਾਨੌਰ ਤੋਂ ਤੁਸੀਂ ਦੋ ਜਣੇ ਖਾਨੋਵਾਲ ਦੇ ਹੋ ਮੇਰੇ ਖਿਆਲ।
ਹਾਂਜੀ ਹਾਂਜੀ, ਦੋ ਭਰਾ ਨੇ।
ਸਗੇ ਸਗੇ ਭਰਾ?
ਚਾਚੇ ਤਾਏ ਦੇ।
ਚਾਚੇ ਤਾਏ ਦੇ?
ਹਾਂਜੀ।
ਇਕੱਠੇ ਗਏ?
ਹਾਂਜੀ।
ਕਿੰਨੇ ਪੈਸੇ ਦੇ ਗਏ?
ਅੱਸੀ ਲੱਖ।
ਅੱਸੀ ਲੱਖ, ਚਾਲੀ ਚਾਲੀ ਲੱਖ ਗਏ?
ਹਾਂਜੀ।
ਤੇ ਕਿਹੜੇ ਵਾਇਆ ਗਏ ਇੱਥੇ?
ਅਸੀਂ ਪਨਾਮਾ ਥਾਣੀ।
ਅੱਛਾ।
ਹਾਂਜੀ।
ਤੁਸੀਂ ਉੱਥੇ ਮੈਕਸੀਕੋ ਜਾ ਕੇ ਫੜੇ ਗਏ?
ਹਾਂਜੀ।
ਕਦੋਂ ਗਏ, ਕਦੋਂ ਸੀ? ਦੋ ਤਿੰਨ ਪਰਚੇ ਹੀ ਇਦਾਂ ਦੇ ਦਰਜ ਕੀਤੇ ਆ ਕਿ ਜਿੱਥੇ ਉਹ ਪ੍ਰੈਸ਼ਰ ਪੈ ਕੇ ਸ਼ਾਇਦ ਕੁਝ ਪੈਸੇ ਵੀ ਥੋੜੇ ਬਹੁਤੇ ਜਿਹੜੇ ਟਰੈਵਲ ਏਜੰਟ ਤੁਹਾਡੇ ਵਾਪਸ ਕਰ ਦੇਣ। ਤੇ ਜੇ ਤੁਸੀਂ ਕੋਈ ਕਾਰਵਾਈ ਕਰਾਉਣੀ ਹੋਈ, ਅਸੀਂ ਸਰਕਾਰ ਬਿਲਕੁਲ ਰੈਡੀ ਹੈ। ਸਰਕਾਰ ਦੀ ਬਿਲਕੁਲ ਪਾਲਿਸੀ ਹੈ ਕਿ ਜਿਹੜੇ ਟਰੈਵਲ ਏਜੰਟ ਝੂਠ ਮਾਰ ਕੇ ਤੁਹਾਡੇ ਨਾਲ ਧੋਖਾ ਕਰਕੇ ਇੰਨੇ ਪੈਸੇ ਲੈ ਕੇ ਤੁਹਾਨੂੰ ਇੰਨਾ ਖੱਜਲ ਖਰਾਬ ਕੀਤਾ ਵੀ ਉਹਨਾਂ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣ ਦਾ ਸਾਡਾ ਪੂਰਾ ਰੋਲ। ਸੋ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਹੁਣ ਜਾਣਾ ਹੈ, ਦੋ ਤਿੰਨ ਦਿਨ ਆਪਣੇ ਘਰ ਰੈਸਟ ਕਰਕੇ ਆਰਾਮ ਨਾਲ, ਕੋਈ ਗੱਲ ਨਹੀਂ, ਫਿਰ ਤੁਸੀਂ ਮੇਰੇ ਕੋਲ ਆ ਜਾਣਾ, ਇੱਥੇ ਆ ਜਾਣਾ, ਚੰਡੀਗੜ੍ਹ ਆ ਜਾਣਾ, ਸੀਐਮ ਸਾਹਿਬ ਦੇ ਦਫ਼ਤਰ ਆ ਜਾਣਾ। ਤੇ ਤੁਸੀਂ ਜੇ ਸਾਨੂੰ ਆਪਣਾ ਐਫੀਡੇਵਿਟ ਬਿਆਨ ਦੇ ਦੋਗੇ ਤਾਂ ਅਸੀਂ ਪਰਚਾ ਦਰਜ ਜਿਹੜਾ ਕਰ ਦਿਆਂਗੇ, ਜਿਹੜੇ ਬੰਦਿਆਂ ਨੇ ਵੀ ਤੁਹਾਡੇ ਨਾਲ ਧੋਖਾ ਕੀਤਾ। ਉਹ ਤਾਂ ਤੁਹਾਨੂੰ ਪਤਾ ਉਹ ਲੋਕਲ ਲੋਕਲ ਨੇ ਕੀਤਾ, ਕਿਹੜਾ ਟਰੈਵਲ ਏਜੰਟ।